ਵਪਾਰ ਮੰਡਲ ਤੇ ਪੈ ਗਈ, ਹੁਣ ਤੁਸੀਂ ਦੁਕਾਨਾਂ ਬੰਦ ਕਰੋ।
ਉਹ ਤੂੰ ਆਇਆ ਤੂੰ ਆਇਆ?
ਹੋਰ ਮੈਂ ਹੋਰ ਬੰਦ ਨਾ ਕਰੀ। ਮੈਂ ਉੱਥੇ
ਮੈਂ ਪ੍ਰਧਾਨ
ਕੱਲ ਦੀ ਮੀਟਿੰਗ ਰੱਖੀ ਮੈਂ ਕਰੋ ਤਾਂ ਕੋਈ ਆਇਆ ਉੱਥੇ? ਕੋਈ ਨਹੀਂ ਆਇਆ।
ਅੱਛਾ, ਆਓ ਯਾਰ ਆਓ। ਜਾਨਾ ਜਾਨਾ ਮੈਂ ਇੱਥੇ ਮੈਂ ਦੁਕਾਨ ਨੂੰ ਬੰਦ ਕਰਾ ਆ ਉਹੀ ਕਰੀ, ਉਹੀ ਕਰ ਰਿਹਾ। ਹੈਲੋ, ਹਾਂ, ਅੱਛਾ, ਆਓ ਯਾਰ ਆਓ। ਜਾਨਾ ਜਾਨਾ ਮੈਂ ਇੱਥੇ ਮੈਂ ਦੁਕਾਨ ਨੂੰ ਬੰਦ ਕਰਾ ਆ ਉਹੀ ਕਰੀ, ਉਹੀ ਕਰ ਰਿਹਾ।
ਬਲਵੰਤ ਸਿੰਘ ਜੀ। ਅੱਜ ਕੀ ਤੁਹਾਡੇ ਦੁਕਾਨਾਂ ਬੰਦ ਕਰਾਉਣਾ ਹੈ? ਹੈ ਜੀ, ਅੱਜ ਦੁਕਾਨਾਂ ਬੰਦ ਕਰਾਉਣ ਆਏ ਸੀ ਵਪਾਰ ਮੰਡਲ, ਪਰ ਸਾਡੇ ਨਾਲ ਸਹਿਮਤ ਨਹੀਂ ਹੈਗਾ ਸ਼ਹਿਰ ਵਪਾਰ ਮੰਡਲ। ਜਦੋਂ ਸਾਡੇ ਚੋਰੀਆਂ ਹੁੰਦੀਆਂ ਨੇ, ਦੂਸਰੇ ਦਿਨ, ਦੂਸਰੇ ਤੀਸਰੇ ਦਿਨ ਚੋਰੀਆਂ ਹੁੰਦੀਆਂ ਨੇ, ਪਰ ਉਦੋਂ ਵਪਾਰ ਮੰਡਲ ਆ ਕੇ ਸ਼ਹਿਰ ਦਾ ਕੋਈ ਨਹੀਂ ਖੜਦਾ ਹੈਗਾ ਸਾਡੇ ਨਾਲ। ਅਸੀਂ ਬਹੁਤ ਦੁਖੀ ਹੋਏ ਪਏ ਹਾਂ। ਰੋਜ਼ ਇੱਥੇ ਨਸ਼ੇੜੀ ਆਉਂਦੇ ਨੇ, ਸਾਡੇ ਨਾਲ ਲੜਦੇ ਨੇ, ਪਰ ਉਦੋਂ ਵੀ ਵਪਾਰ ਮੰਡਲ ਨਹੀਂ ਸਾਡੇ ਨਾਲ ਸਹਿਮਤ ਨਹੀਂ ਹੁੰਦਾ। ਪਰ ਅੱਜ ਜੇ ਵਪਾਰ ਮੰਡਲ ਤੇ ਪਈ ਆ, ਕਿਸੇ ਬ- ਤਕੜੇ ਬੰਦੇ ਨਾਲ ਪੈ ਗਈ, ਉਹਦੇ ਨਾਲ ਕਿਸਾਨ ਯੂਨੀਅਨ ਦਾ ਰੌਲਾ ਪੈ ਗਿਆ। ਅੱਜ ਵਪਾਰ ਮੰਡਲ ਸਾਰੇ ਦੁਕਾਨਾਂ ਕ- ਬੰਦ ਕਰੋ ਜੀ। ਕਿਉਂ ਕਰੀਏ ਜੀ? ਜਦੋਂ ਸਾਡੇ ਚੋਰੀਆਂ ਹੁੰਦੀਆਂ ਨੇ ਉਦੋਂ ਤਾਂ ਵਪਾਰ ਮੰਡਲ ਬੰਦ ਨਹੀਂ ਕਰਦਾ। ਅੱਜ ਵਪਾਰ ਮੰਡਲ ਨੂੰ ਯਾਦ ਆਉਂਦੇ ਆ ਨਵਾਂ ਬੱਸ ਸਟੈਂਡ, ਨਹੀਂ ਤਾਂ ਨਵਾਂ ਬੱਸ ਸਟੈਂਡ ਅਲੱਗ ਕੱਢ ਰੱਖਿਆ ਇਹਨਾਂ ਨੇ।
ਤੇਰੇ ਨਾਲ ਗੁੰਡਾਗਰਦੀ ਵੀ ਕਰਨਗੇ ਨਾ, ਗੁੰਡਾਗਰਦੀ।
ਅਜੇ ਕਹਿੰਦੇ ਤੁਸੀਂ ਅ, ਬ- ਬੰਦ ਕਰੋ, ਤੁਹਾਡਾ ਬਾਈਕਾਟ ਕਰਾਂਗੇ ਵੀ ਜੇ ਨਾ ਬੰਦ ਕਰੋਗੇ। ਬਾਈਕਾਟ ਨੂੰ ਮੈਂ ਕੀ ਤੁਹਾਡੇ ਤੋਂ ਕੁਛ ਲੈ ਕੇ ਖਾਣਾ ਵੀ ਤੁਸੀਂ ਬਾਈਕਾਟ ਕਰੋਗੇ ਮੇਰਾ? ਆਪਦੀ ਮਿਹਨਤ ਕਰਦਾ ਮੈਂ।
ਤੁਸੀਂ ਵਪਾਰ ਮੰਡਲੋਂ, ਤੁਸੀਂ ਨਾਲ ਪ੍ਰਧਾਨ ਵਾਲਾ ਇੱਥੇ ਰਾਣਾ ਪ੍ਰਧਾਨ ਆਇਆ ਸੀ ਉਦੋਂ ਆ ਪਰਚੂਨ ਦੀ ਦੁਕਾਨ ਤੇ ਬੋਰੀਆਂ ਖੰਡ ਦੀਆਂ ਚੱਕ ਕੇ ਲੈ ਗਿਆ, ਉਦੋਂ ਤਾਂ ਬੋਲਿਆ ਨਹੀਂ ਪ੍ਰਧਾਨ। ਬਾਰਾਂ ਵਜੇ ਤੱਕ ਧਰਨਾ ਲਾਈ ਰੱਖਿਆ।
ਘਿਓ ਦੇ ਪੀਪੇ ਚੱਕੇ ਗਏ।
ਹਾਂ, ਆ ਇੱਥੇ ਉਹ ਸਾਹਮਣੇ ਕ੍ਰਾਂਤੀ ਦਾ ਖੋਖਾ ਸਿਗਰਟਾਂ ਬੀੜੀਆਂ ਵਾਲੇ ਦਾ, ਉਹਦਾ ਮਚਾਦਾ, ਉਦੋਂ ਤਾਂ ਕੋਈ ਪ੍ਰਧਾਨ ਵਪਾਰ ਮੰਡਲ ਦਾ ਆਇਆ ਨਹੀਂ।
ਕੋਈ ਇਨਸਾਫ ਨਹੀਂ ਮਿਲਿਆ।
ਹੁਣ ਵਪਾਰ ਮੰਡਲ ਨੂੰ ਯਾਦ ਆ ਗਿਆ ਜਦੋਂ ਕਿਸੇ ਟਾਇਰਾਂ ਵਾਲੇ ਨਾਲ ਰੌਲਾ ਪੈ ਗਿਆ।
ਇੱਕ ਮਹੀਨਾ ਪੁਲਿਸ ਨੇ ਕੋਈ ਕਾਰਵਾਈ ਨਹੀਂ ਕਰੀ ਅਜੇ ਤੱਕ।
ਜੇ ਵਪਾਰ ਮੰਡਲ ਦਾ ਇਹ ਕੰਮ ਹੁੰਦਾ ਵੀ ਸਾਰਿਆਂ ਨੂੰ ਇੱਕੋ ਜਿਹਾ ਦੇਖੋ, ਜੇ ਨਵਾਂ ਬੱਸ ਸਟੈਂਡ ਆ, ਜੇ ਕਿਸੇ ਤੇ ਪੈਂਦੀ ਆ ਉਹਨੂੰ ਵੀ ਨਾਲ ਲਓ, ਉਦੋਂ ਤਾਂ ਨਾਲ ਹੁੰਦਾ ਨਹੀਂਗਾ। ਨਵਾਂ ਬੱਸ ਸਟੈਂਡ ਅਲੱਗ ਕੱਢ ਰੱਖਿਆ।